ਕਾਰਾ ਆ ਤੁਲਸੀ ਆ, ਕੇਟੀਸੀ ਕੇਟੀਸੀ ਤੁਲਸੀ ਆ, ਵਕੀਲ ਆ ਬਹੁਤ ਵੱਡਾ ਆਪਣੇ ਆਪ ਨੂੰ। ਇਹਦੀ ਮਾਂ ਦਾ ਕਾਰਾ ਰਮਾਇਣ ਆਫ ਗੁਰੂ ਗੋਬਿੰਦ ਸਿੰਘ, ਚੰਗੀ ਤਰ੍ਹਾਂ ਪੜ੍ਹ ਲਿਓ। ਆ ਸਾਰਾ ਕੁਛ ਆ, ਨਾਲ ਖੜਾ ਆ, ਨਾਲ ਇਹਦੀ ਮਾਂ ਖੜੀ ਆ। ਲੈ ਹੁਣ ਇਹਦੇ ਬਾਰੇ ਸੁਣ ਲਓ। ਇਹ ਗੰਦਾ ਖੂਨ ਇਹ ਅੱਜ ਦਾ ਨਹੀਂ, ਇਹ ਪਚਾਸੀ ਤੋਂ ਹੀ। ਇਹ ਗੰਦੇ ਖੂਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਆ। ਜਦੋਂ ਤਲਵਾੜਾ ਬੈਂਕ ਬੈਂਕ ਡਕੈਤੀ ਹੋਈ ਨਾ ਪਚਾਸੀ ਦੇ ਵਿੱਚ, ਉਸ ਤੋਂ ਬਾਅਦ ਭਾਈ ਸਤਨਾਮ ਸਿੰਘ ਬਾਈ ਲੱਖੇ ਹੁਣੀ ਮੌਕੇ ਤੇ ਫੜੇ ਗਏ ਸੀ। ਇਹ ਤੁਲਸੀ ਗੰਦਾ ਖੂਨ ਸਰਕਾਰੀ ਵਕੀਲ ਇੱਕ ਪੇਸ਼ੀ ਦਾ ਸੱਤ ਹਜ਼ਾਰ ਰੁਪਇਆ ਲੈਂਦਾ ਹੁੰਦਾ ਸੀ। ਇਹ ਗੰਦਾ ਖੂਨ ਭੁਗਤਦਾ ਹੀ ਖਾੜਕੂਆਂ ਦੇ ਖਿਲਾਫ, ਪਰ ਉਹ ਬਾਈ ਫੇਸ ਅਸੀਂ ਕੇਸ ਫਿਰ ਜਿੱਤੇ ਇਹਦੇ ਤੋਂ। ਤਲਵਾੜਾ ਬੈਂਕ ਡਕੈਤੀ ਵਾਲਾ ਬਾਈ ਲੱਖੀ ਸਤਨਾਮ ਸਿੰਘ ਹੁਣੀ ਮੌਕੇ ਤੇ ਫੜੇ ਗਏ ਸੀ, ਅਸੀਂ ਇਹ ਤੋਂ ਫਿਰ ਜਿੱਤੇ। ਕਿਹੜਾ ਪੁਆਇੰਟਾਂ ਤੇ ਜਿੱਤੇ, ਉਹ ਪੁਆਇੰਟ ਵੀ ਮੈਂ ਕਦੀ ਸ਼ੇਅਰ ਕਰ ਦੂੰਗਾ। ਇਹ ਦੱਲਾ ਉਦੋਂ ਵੀ ਸਾਡਾ ਸਿੱਖ ਕੌਮ ਦਾ ਘਾਣ ਕਰਨ ਦੇ ਨਾਲ ਕੇਪੀਐਸ ਗਿੱਲ ਦਾ ਸੱਜਾ ਹੱਥ ਬਣ ਕੇ ਵਿਚਰਿਆ, ਤੇ ਅੱਜ ਇਹਦੀ ਮਾਂ ਨੇ ਵੀ ਉਹ ਕਰਤੂਤ ਕਰ ਦਿੱਤੀ। ਜਿਹੋ ਜੀ ਕੋਕੋ, ਉਹੋ ਜੀ ਕੋਕੋ ਦੇ ਬੱਚੇ। ਸਾਨੂੰ ਮਾਰਿਆ ਸਿੱਖ ਕੌਮ ਨੂੰ ਹਮੇਸ਼ਾ ਆਪਣਿਆਂ ਨੇ ਆ, ਸਾਨੂੰ ਗਦਾਰਾਂ ਨੇ ਨਹੀਂ। ਸਾਡੇ ਇਹ ਸਿੱਖੀ ਸਰੂਪ ਜਿਹੜੇ ਭੇੜੀਏ ਲੋਕ ਸੀਗੇ, ਇਹ ਲੋਕ ਸਾਨੂੰ ਮਾਰਦੇ ਆ। ਇਹਨੂੰ ਦੱਲੇ ਨੂੰ ਪੁੱਛੇ ਵੀ ਤੇਰੀ ਮਾਂ ਨੂੰ ਹੀ ਲਿਖਣਾ ਆਇਆ ਕਿ ਗੁਰੂ ਗੋਬਿੰਦ ਸਿੰਘ ਨੇ ਕਿਤੇ, ਸਾਨੂੰ ਪਤਾ ਹੀ ਨਹੀਂ, ਸਾਡੇ ਅੱਜ ਤੱਕ ਇਤਿਹਾਸ 'ਚ ਹੀ ਨਹੀਂ ਆਇਆ ਵੀ ਸਾਡੀ ਵੀ ਗੁਰੂ ਗੋਬਿੰਦ ਸਿੰਘ ਨੇ ਵੀ ਕਿਤੇ ਰਮਾਇਣ ਲਿਖੀ ਹੁਆ। ਇਹ ਸਿਰਫ ਤੇ ਸਿਰਫ ਉਹ ਸਿੱਖ ਨਿਗਲਿਆ ਗਿਆ। ਕੁਲਵੀਰ ਸਿੰਘ ਕੌੜੇ ਦੀ ਕਿਤਾਬ ਪੜ੍ਹੀ ਹੋਣੀ ਆ ਤੁਸੀਂ ਸਾਰਿਆਂ ਨੇ, ਉਹਦੇ ਵਿੱਚ ਪਹਿਲਾਂ ਉਹਨੇ ਹਿੰਟ ਦਿੱਤੇ ਹੋਆ, ਇਹ ਲੋਕਾਂ ਦੇ ਥਰੂ ਨਿਗਲਿਆ ਗਿਆ। ਉਹ ਤੋਗੜੀਏ ਦਾ ਬਿਆਨ ਸੁਣਿਆ, ਕਹਿੰਦਾ ਹਰ ਇੱਕ ਜਗ੍ਹਾ ਤੇ ਸਾਡਾ ਆਪਣਾ ਆਰਐਸਐਸ ਦਾ ਬੰਦਾ ਪਲਾਂਟ ਹੋਣਾ ਚਾਹੀਦਾ। ਝਾਤੀ ਮਾਰੋ ਪੰਜਾਬ ਦੇ ਵਿੱਚ ਕਿਹੜਾ ਅਫਸਰ ਆ ਜਿਹੜਾ ਨਹੀਂ ਆਪਣਾ ਦੂਜੀਆਂ ਸਟੇਟਾਂ ਚੋਂ ਲਿਆ ਕੇ ਇਹਨਾਂ ਨੇ ਫਿੱਟ ਕਰ ਦਿੱਤਾ ਪੰਜਾਬ ਦੇ ਉੱਤੇ ਹੈ। ਸਾਡੇ ਪੰਜਾਬ ਦੇ ਜਿਹੜੇ ਬੱਚੇ ਆ ਉਹ ਨੌਕਰੀ ਤੋਂ ਵਿਹੂਣੇ ਆ, ਉਹਨਾਂ ਨੂੰ ਨੌਕਰੀ ਨਹੀਂ, ਪਰ ਇਹਨਾਂ ਬਾਹਰਲੀਆਂ ਸਟੇਟਾਂ ਦੇ ਆਰਐਸਐਸ ਦੇ ਜਿਹੜੇ ਪਲਾਂਟ ਕੀਤੇ ਉਹ ਬੰਦੇ ਆ, ਜੱਜ, ਵਕੀਲ, ਜੋ ਵੀ ਆ, ਪੁਲਿਸ ਵਾਲੇ, ਜੋ ਏ ਟੂ ਜ਼ੈਡ। ਉਹ ਯਾਰ ਕਿਤੇ ਤਾਂ ਉੱਠ ਪਾਓ, ਹੁਣ ਤਾਂ ਉੱਠ ਪਾਓ। ਹੁਣ ਤਾਂ ਸਿੱਧਾ ਧਰਮ ਨੂੰ ਹੱਥ ਪਾ ਲਿਆ, ਪਰ ਲੱਖ ਲਾਹਣਤ ਆ, ਲੱਖ ਲਾਹਣਤ ਆ ਇਹੋ ਜਿਹੇ ਸਾਡੇ ਕਮੇਟੀ ਵਾਲਿਆਂ ਦੇ ਜਿਨ੍ਹਾਂ ਨੇ ਇੱਕ ਵਾਰੀ ਉਫ ਨਹੀਂ ਕੀਤੀ, ਕਿਉਂਕਿ ਇਹਨਾਂ ਦੀ ਨੱਕ ਥੱਲੇ ਹੋ ਰਿਹਾ। ਉਹ ਅਮਰੀਕਾ ਦੇ ਇੱਕ ਪ੍ਰੈਸ ਰਿਪੋਰਟਰ ਨੇ ਲਿਖਿਆ ਨਾ ਵੀ ਚਿੱਟਾ ਅਫਗਾਨਿਸਤਾਨ ਤੋਂ ਚੱਲ ਕੇ ਸ਼੍ਰੋਮਣੀ ਕਮੇਟੀ ਦੇ ਥਰੂ, ਪੰਜਾਬ ਦੇ ਥਰੂ ਬੰਬੇ ਪਹੁੰਚਦਾ, ਬੰਬੇ ਤੋਂ ਵਰਲਡ ਲੈਵਲ ਤੇ ਪਹੁੰਚਦਾ। ਉਹਨੇ ਨਾਂ ਦਿੱਤੇ ਹੋਆ ਵਿੱਚ, ਆਪਾਂ ਨੂੰ ਪਤਾ ਵੀ ਮਜੀਠਾ ਚਿੱਟੇ ਦਾ ਸੌਦਾਗਰ ਆ। ਉਹ ਸਾਡੀ ਕਿਸਮਤ ਮਾੜੀ ਆ, ਕਿਸਮਤ ਐਡਾ ਤਕੜਾ ਸਾਡੇ ਕੋਲ ਸਿਧਾਂਤ ਅਸੀਂ ਪੜ੍ਹਿਆ ਹੀ ਨਹੀਂ ਕਦੀ। ਖਿਆਲ ਕਰ ਲਓ, ਧਿਆਨ ਦੇ ਨਾਲ ਸੁਣ ਲਿਓ। ਇੱਕੋ ਹੀ ਇੱਕ ਬਚਨ ਦਾ ਬਚਨ ਦਾ ਹੱਲ ਆ ਆਪਣੇ, ਮੂਲ ਪਚਾਸੀ ਜਿੰਦਾਬਾਦ। ਜਿੰਨਾ ਚਿਰ ਮੂਲ ਪਚਾਸੀ ਵਾਲੇ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਜਾਤੀਵਾਦ ਦਾ ਜਿਹੜਾ ਕਿੱਲਾ ਗੱਡਿਆ ਧੌਣਾ ਦੇ ਵਿੱਚ, ਇਹ ਨਹੀਂ ਆਪਾਂ ਕੱਢਦੇ, ਇਹ ਸਾਨੂੰ ਅੱਜ ਵੀ ਮਾਰਨਗੇ, ਕੱਲ ਵੀ ਮਾਰਨਗੇ, ਤੇ ਸਾਡੀ ਮੌਤ ਨਿਸ਼ਚਿਤ ਆ, ਹਰ ਹਾਲਤ 'ਚ ਨਿਸ਼ਚਿਤ ਆ। ਤੁਸੀਂ ਆ ਦੇਖ ਲਿਆ ਕਰੋਨਾ, ਕਰੋਨਾ ਦੀ ਆੜ ਥੱਲੇ ਕਿਸੇ ਨਾਲ ਤਰਸ ਕੀਤਾ ਇਹਨਾਂ ਨੇ?
ਕੀ ਉਹ ਚ ਹਿੰਦੂ ਦਾ ਪੰਜਾਬ ਦਾ ਬੱਚਾ ਨਹੀਂ ਮਰਿਆ? ਕੀ ਪਾਣੀ ਹਿੰਦੂ ਪੰਜਾਬ ਵਾਲੇ ਨੂੰ ਨਹੀਂ ਚਾਹੀਦਾ? ਸਾਨੂੰ ਹਮੇਸ਼ਾ ਲੜਾਇਆ ਇਹਨਾਂ ਨੇ ਜਾਤੀਵਾਦ ਦੇ ਨਾਂ ਤੇ ਆ। ਆ ਜਾਓ, ਆ ਤੁਲਸੀ ਵਰਗੇ, ਆ ਤੁਲਸੀ ਵਰਗੇ ਜਾਣ ਬੁੱਝ ਕੇ ਇਹੋ ਜਿਹੀ ਇਹਦੀ ਦੱਲੀ ਮਾਂ, ਇਹ ਦਲਾਲ ਲੋਕ ਸਾਡੇ ਇਤਿਹਾਸ ਨੂੰ ਮਤਿਹਾਸ ਕਰ ਰਹੇ ਆ। ਜਾਂ ਸਿੱਖ ਨੂੰ ਸਿੱਖ ਮਾਰੇ ਜਾਂ ਮਾਰੇ ਕਰਤਾਰ। ਸਿੱਖ ਨੇ ਜ਼ਿੰਦਗੀ 'ਚ ਨਹੀਂ ਕਿਤੇ ਹਾਰ ਮੰਨੀ। ਸਾਰਾ ਗੜ੍ਹੀ ਦੇਖ ਲਓ, ਨਵੰਬਰ ਜੂਨ ਚੁਰਾਸੀ ਦੇਖ ਲਓ, ਜਾਂ ਹੋਰ ਕਿਤੇ, ਜਾਂ ਕੱਲਾ ਕਿਤੇ ਸਿੱਖ ਕਿਰਪਾਨ ਲੈ ਕੇ ਡਟ ਗਿਆ, ਜੇ ਉਹਦੀ ਕਦੀ ਪਿੱਠ ਲੱਗੀ ਹੋਵੇ ਤਾਂ ਮੈਨੂੰ ਦੱਸ ਦਿਓ। ਹਾਰੇ ਕਿੱਦਾਂ ਆ? ਆ ਸਿੱਖੀ ਸਰੂਪ 'ਚ ਭੇੜੀਏ, ਉਹਨਾਂ ਨੂੰ ਪਤਾ ਸੀ ਆਰਐਸਐਸ ਨੂੰ ਇਸ ਚੀਜ਼ ਦਾ ਵੀ ਸਿੱਖ ਹਮੇਸ਼ਾ ਵਿਰੋਧ ਕਰਨਗੇ, ਵੀ ਇਹ ਸਿੱਧਾ ਸਾਡੇ ਜੂਲੇ ਥੱਲੇ ਨਹੀਂ। ਉਹਨਾਂ ਨੇ ਮਾਰ ਕੇ ਦੇਖ ਲੈ, ਉਹਨਾਂ ਨੇ ਗੋਲੀਆਂ ਮਾਰ ਲੀਆਂ, ਨਸ਼ੇ ਦੇ ਲਏ, ਪਰ ਇਹ ਫੇਰ ਬੀਏ ਫੇਰ ਉੱਠ ਪੈਂਦਾ ਇਦਾਂ ਦਾ ਆ। ਕਿਉਂਕਿ ਸੱਚੇ ਪਾਤਸ਼ਾਹ ਨੇ ਆਪ ਇਹਨਾਂ ਇਹਨਾਂ ਆਪਣਾ ਜਿਹੜੀ ਸਿੱਖੀ ਦਾ ਨੀਂਹ ਆ ਨਾ, ਉਹਦੇ ਵਿੱਚ ਆਪਣੇ ਬੱਚਿਆਂ ਦਾ ਖੂਨ ਪਾਇਆ, ਬੱਚਿਆਂ ਦਾ। ਬੜੀ ਵੱਡੀ ਪਾਵਰ ਹੈ ਇਸ ਖੂਨ ਦੇ ਵਿੱਚ। ਸਾਨੂੰ ਮਾਰਨ ਵਾਲੇ ਆ ਸਿੱਖੀ ਸਰੂਪ ਚ ਭੇੜੀਏ ਆ। ਸਾਡੇ ਇਹਨਾਂ ਬਾਬਿਆਂ ਦੇ ਥਰੂ ਐਦਾਂ ਦੇ ਆ ਚਿਹਰੇ ਦੇ ਕੇ ਸਾਡੇ ਜਿੰਨੇ ਇਤਿਹਾਸਕ ਸਰੋਤ ਸੀ ਸਾਰੇ ਖਤਮ ਕਰ ਦਿੱਤੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੇ ਸਿੱਖੀ ਸਰੂਪ 'ਚ ਜਿਹੜੇ ਭੇੜੀਏ ਆ ਤੁਲਸੀ ਵਰਗੇ, ਇਹ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਹੀ ਪਲਾਂਟ ਕੀਤੇ ਆ। ਕੇਪੀਐਸ ਗਿੱਲ ਦੇ ਨਾਲ ਸੱਜਾ ਹੱਥ ਬਣ ਕੇ ਵਿਚਰਿਆ। ਸਾਡੇ ਕਤਲਾਂ ਦਾ ਵੀ ਜ਼ਿੰਮੇਵਾਰ ਇਹ ਆ। ਇਹ ਕਤਲ ਕਰਵਾ ਕੇ ਮੁੜ ਕੇ ਸਿੱਧ ਪਾਉਂਦਾ ਸੀ, ਅੱਜ ਤੱਕ ਕਿਸੇ ਪੁਲਿਸ ਵਾਲੇ ਨੂੰ ਸਜ਼ਾ ਨਹੀਂ ਕਹਿੰਦਾ ਹੋਣ ਦਊਂਗਾ। ਇਹ ਆ ਤੁਲਸੀ ਵਕੀਲ। ਬਦਕਿਸਮਤੀ ਆ ਸਾਡਿਆਂ ਨੇ ਫੇਰ ਇਹਨੂੰ ਪੰਜਾਹ ਲੱਖ ਨੂੰ ਕਰ ਲਿਆ। ਮੈਂ ਫੇਰ ਕਿਤੇ ਦੱਸੂ, ਦੁੱਖ ਹੁੰਦਾ ਇਹਨਾਂ ਚੀਜ਼ਾਂ ਤੇ। ਮੇਰੇ ਪਿੱਟਣ ਦੇ ਬਾਵਜੂਦ ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕੀ। ਉਹ ਮੈਂ ਕਿਹਾ ਤੁਲਸੀ ਹੈ, ਉਹ ਇਹ ਤਾਂ ਦੱਲਾ ਆ ਸਰਕਾਰ ਦਾ। ਬਾਈ ਫੇਸ ਬਾਈ ਫੇਸ ਐਡਾ ਤਕੜਾ ਮੌਕੇ ਤੇ ਬਾਈ ਲੱਖੀਆ ਸਤਨਾਮ ਸਿੰਘ ਫੜਿਆ ਗਿਆ, ਉਹਦਾ ਕੇਸ ਇਹ ਹਾਰਿਆ ਸਾਡੇ ਤੋਂ ਨਾਭੇ ਜੇਲ੍ਹ ਦੇ ਵਿੱਚ। ਨਹੀਂ ਤਾਂ ਇਹਨੂੰ ਪੁੱਛ ਲਿਓ, ਅੱਜ ਵੀ ਜੀਂਦੇ ਆ ਬਾਬਾ ਗੁਰਦੇਵ ਸਿੰਘ ਹੁਣੀ, ਨਿਹੰਗ ਸਿੰਘ ਫੌਜਾਂ, ਉਹਨਾਂ ਦੇ ਕੇਸ ਦੇ ਵਿੱਚ ਲਾਲੇ ਜਸਵੀਰ ਸਿੰਘ ਹਰੀਆਂ ਵੇਲਾਂ ਲਾਲੀ ਨਹੀਂ ਸੀ, ਉਹਨਾਂ ਦੇ ਭੂਆ ਜੀ ਦੇ ਪੁੱਤ ਸੀਗੇ, ਉਹਦੇ ਕੇਸ ਦੇ ਵਿੱਚ ਵੀ ਇਹ ਦਲਾਲ ਬਣ ਕੇ ਆਉਂਦਾ ਸੀ। ਕਿੱਥੇ ਕਿੱਥੇ ਨਹੀਂ ਇਹ ਭੁਗਤੇ ਆ ਖਾੜਕੂਆਂ ਦੇ ਖਿਲਾਫ। ਸਾਨੂੰ ਮਾਰਿਆ ਹੀ ਆਪਣੇ, ਸਾਨੂੰ ਤਾਂ ਅੱਤਵਾਦੀ ਕਹਿ ਕੇ ਬਦਨਾਮ ਕਰ ਦਿੱਤਾ ਬਾਕੀ ਸਾਰੀ ਸਟੇਟ ਦੇ ਵਿੱਚ। ਅਸੀਂ ਸੱਤਵਾਦੀ ਸੀ, ਨਾ ਮੈਂ ਅੱਜ ਅੱਤਵਾਦੀ, ਨਾ ਮੈਂ ਉਦੋਂ ਅੱਤਵਾਦੀ ਸੀ। ਅੱਤਵਾਦੀ ਆ ਸਰਕਾਰਾਂ ਸਾਡੇ ਇਤਿਹਾਸ ਨੂੰ ਮਤਿਹਾਸ ਕਰਦੀਆਂ ਆ। ਪੰਜ ਜਿਹੜੇ ਪਰਿਵਾਰ ਆ ਨਾ, ਇਹਨਾਂ ਨੇ ਗਲਬਾ ਪਾਇਆ ਆ। ਭਾਰਤ ਨੇ, ਜਿਹੜਾ ਭਾਰਤ ਆ ਸੈਂਟਰ ਸਰਕਾਰ ਆ, ਉਹਨਾਂ ਨੇ ਠੇਕਾ ਦਿੱਤਾ ਆ ਵੀ ਸਿੱਖਾਂ ਨੂੰ ਤੁਸੀਂ ਉੱਠਣ ਨਹੀਂ ਦੇਣਾ, ਚਾਹੇ ਗੋਲੀਆਂ ਮਾਰੋ, ਚਾਹੇ ਇਹਨਾਂ ਦੇ ਕਤਲ ਕਰੋ, ਚਾਹੇ ਨਸ਼ੇ ਦਿਓ, ਜੋ ਮਰਜ਼ੀ ਕਰੋ, ਪਰ ਤੁਸੀਂ ਇਹਨਾਂ ਨੂੰ ਦੱਬ ਕੇ ਰੱਖਣਾ, ਇਹ ਆਪਣੀ ਆਵਾਜ਼ ਨਾ ਬੁਲੰਦ ਕਰ ਦੇਣ। ਆਜੋ ਮੂਲ ਪਚਾਸੀ ਵਾਲੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਈਏ। ਕੱਲੇ ਕੱਲੇ ਜੁੱਤੀਆਂ ਖਾਣ ਨੂੰ ਬਹੁਤ ਚੰਗਾ ਆ। ਜਿੱਤ ਹਾਸਲ ਆ, ਸਾਡੇ ਪੈਰ ਚੁੰਮ ਰਹੀ ਆ ਜਿੱਤ, ਪਰ ਜਿੱਤ ਉਦਣ ਆ ਜਿੱਦਣ ਮੂਲ ਪਚਾਸੀ ਜਾਤੀਵਾਦ ਦਾ ਕਿੱਲਾ ਧੌਣ ਚੋਂ ਕੱਢ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ। ਕੌਮ ਨੂੰ ਫਤਿਹ ਪ੍ਰਵਾਨ ਹੋਵੇ। ਆ ਤੁਲਸੀ ਭੇੜੀਏ ਤੋਂ ਸਾਵਧਾਨ। ਆ ਦੇਖੋ ਸਾਡੇ ਇਤਿਹਾਸ ਨੂੰ ਮਿਥਿਹਾਸ ਕਿੱਦਾਂ ਕਰ ਰਹੇ ਆ।
ਨਵਾਂ ਘਰ ਆ। ਆ ਤੁਲਸੀ ਆ, ਕੇਟੀਸੀ ਕੇਟੀਸੀ ਤੁਲਸੀ ਆ, ਵਕੀਲ ਆ ਬਹੁਤ ਵੱਡਾ ਆਪਣੇ ਆਪ ਨੂੰ। ਇਹਦੀ ਮਾਂ ਦਾ ਘਰ ਆ। ਰਮਾਇਣ ਆਫ ਗੁਰੂ ਗੋਬਿੰਦ ਸਿੰਘ, ਚੰਗੀ ਤਰ੍ਹਾਂ ਪੜ੍ਹ ਲਿਓ। ਆ ਸਾਰਾ ਕੁਛ ਆ, ਨਾਲ ਖੜਾ ਆ, ਨਾਲ ਇਹਦੀ ਮਾਂ ਖੜੀ ਆ। ਲੈ ਹੁਣ ਇਹਦੇ ਬਾਰੇ ਸੁਣ ਲਓ। ਇਹ ਗੰਦਾ ਖੂਨ ਇਹ ਅੱਜ ਦਾ ਨਹੀਂ, ਇਹ ਪਚਾਸੀ ਤੋਂ ਹੀ ਇਹ ਗੰਦੇ ਖੂਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਆ। ਜਦੋਂ ਤਲਵਾੜਾ ਬੈਂਕ ਬੈਂਕ ਡਕੈਤੀ ਹੋਈ ਨਾ ਪਚਾਸੀ ਦੇ ਵਿੱਚ, ਉਸ ਤੋਂ ਬਾਅਦ ਭਾਈ ਸਤਨਾਮ ਸਿੰਘ ਬਾਈ ਲੱਖੇ ਹੁਣੀ ਮੌਕੇ ਤੇ ਫੜੇ ਗਏ ਸੀ। ਇਹ ਤੁਲਸੀ ਗੰਦਾ ਖੂਨ ਸਰਕਾਰੀ ਵਕੀਲ ਇੱਕ ਪੇਸ਼ੀ ਦਾ ਸੱਤ ਹਜ਼ਾਰ ਰੁਪਇਆ ਲੈਂਦਾ ਹੁੰਦਾ ਸੀ। ਇਹ ਗੰਦਾ ਖੂਨ ਭੁਗਤਦਾ ਹੀ ਖਾੜਕੂਆਂ ਦੇ ਖਿਲਾਫ, ਪਰ ਉਹ ਬਾਈ ਫੇਸ ਅਸੀਂ ਕੇਸ ਫਿਰ ਜਿੱਤੇ ਇਹਦੇ ਤੋਂ। ਤਲਵਾੜਾ ਬੈਂਕ ਡਕੈਤੀ ਵਾਲਾ ਬਾਈ ਲੱਖੀ ਸਤਨਾਮ ਸਿੰਘ ਹੁਣੀ ਮੌਕੇ ਤੇ ਫੜੇ ਗਏ ਸੀ, ਅਸੀਂ ਇਹ ਤੋਂ ਫਿਰ ਜਿੱਤੇ। ਕਿਹੜਾ ਪੁਆਇੰਟਾਂ ਤੇ ਜਿੱਤੇ, ਉਹ ਪੁਆਇੰਟ ਵੀ ਮੈਂ ਕਦੀ ਸ਼ੇਅਰ ਕਰ ਦੂੰਗਾ। ਇਹ ਦੱਲਾ ਉਦੋਂ ਵੀ ਸਾਡਾ ਸਿੱਖ ਕੌਮ ਦਾ ਘਾਣ ਕਰਨ ਦੇ ਨਾਲ ਕੇਪੀਐਸ ਗਿੱਲ ਦਾ ਸੱਜਾ ਹੱਥ ਬਣ ਕੇ ਵਿਚਰਿਆ, ਤੇ ਅੱਜ ਇਹਦੀ ਮਾਂ ਨੇ ਵੀ ਉਹ ਕਰਤੂਤ ਕਰ ਦਿੱਤੀ। ਜਿਹੋ ਜੀ ਕੋਕੋ, ਉਹੋ ਜੀ ਕੋਕੋ ਦੇ ਬੱਚੇ। ਸਾਨੂੰ ਮਾਰਿਆ ਸਿੱਖ ਕੌਮ ਨੂੰ ਹਮੇਸ਼ਾ ਆਪਣਿਆਂ ਨੇ ਆ, ਸਾਨੂੰ ਗਦਾਰਾਂ ਨੇ ਨਹੀਂ। ਸਾਡੇ ਇਹ ਸਿੱਖੀ ਸਰੂਪ ਜਿਹੜੇ ਭੇੜੀਏ ਲੋਕ ਸੀਗੇ, ਇਹ ਲੋਕ ਸਾਨੂੰ ਮਾਰਦੇ ਆ। ਇਹਨੂੰ ਦੱਲੇ ਨੂੰ ਪੁੱਛੇ ਵੀ ਤੇਰੀ ਮਾਂ ਨੂੰ ਹੀ ਲਿਖਣਾ ਆਇਆ ਕਿ ਗੁਰੂ ਗੋਬਿੰਦ ਸਿੰਘ ਨੇ ਕਿਤੇ, ਸਾਨੂੰ ਪਤਾ ਹੀ ਨਹੀਂ, ਸਾਡੇ ਅੱਜ ਤੱਕ ਇਤਿਹਾਸ 'ਚ ਹੀ ਨਹੀਂ ਆਇਆ ਵੀ ਸਾਡੀ ਵੀ ਗੁਰੂ ਗੋਬਿੰਦ ਸਿੰਘ ਨੇ ਵੀ ਕਿਤੇ ਰਮਾਇਣ ਲਿਖੀ ਹੁਆ। ਇਹ ਸਿਰਫ ਤੇ ਸਿਰਫ ਉਹ ਸਿੱਖ ਨਿਗਲਿਆ ਗਿਆ। ਕੁਲਵੀਰ ਸਿੰਘ ਕੌੜੇ ਦੀ ਕਿਤਾਬ ਪੜ੍ਹੀ ਹੋਣੀ ਆ ਤੁਸੀਂ ਸਾਰਿਆਂ ਨੇ, ਉਹਦੇ ਵਿੱਚ ਪਹਿਲਾਂ ਉਹਨੇ ਹਿੰਟ ਦਿੱਤੇ ਹੋਆ, ਇਹ ਲੋਕਾਂ ਦੇ ਥਰੂ ਨਿਗਲਿਆ ਗਿਆ। ਉਹ ਤੋਗੜੀਏ ਦਾ ਬਿਆਨ ਸੁਣਿਆ, ਕਹਿੰਦਾ ਹਰ ਇੱਕ ਜਗ੍ਹਾ ਤੇ ਸਾਡਾ ਆਪਣਾ ਆਰਐਸਐਸ ਦਾ ਬੰਦਾ ਪਲਾਂਟ ਹੋਣਾ ਚਾਹੀਦਾ। ਝਾਤੀ ਮਾਰੋ ਪੰਜਾਬ ਦੇ ਵਿੱਚ ਕਿਹੜਾ ਅਫਸਰ ਆ ਜਿਹੜਾ ਨਹੀਂ ਆਪਣਾ ਦੂਜੀਆਂ ਸਟੇਟਾਂ ਚੋਂ ਲਿਆ ਕੇ ਇਹਨਾਂ ਨੇ ਫਿੱਟ ਕਰ ਦਿੱਤਾ ਪੰਜਾਬ ਦੇ ਉੱਤੇ ਹੈ। ਸਾਡੇ ਪੰਜਾਬ ਦੇ ਜਿਹੜੇ ਬੱਚੇ ਆ ਉਹ ਨੌਕਰੀ ਤੋਂ ਵਿਹੂਣੇ ਆ, ਉਹਨਾਂ ਨੂੰ ਨੌਕਰੀ ਨਹੀਂ, ਪਰ ਇਹਨਾਂ ਬਾਹਰਲੀਆਂ ਸਟੇਟਾਂ ਦੇ ਆਰਐਸਐਸ ਦੇ ਜਿਹੜੇ ਪਲਾਂਟ ਕੀਤੇ ਉਹ ਬੰਦੇ ਆ, ਜੱਜ, ਵਕੀਲ, ਜੋ ਵੀ ਆ, ਪੁਲਿਸ ਵਾਲੇ, ਜੋ ਏ ਟੂ ਜ਼ੈਡ। ਉਹ ਯਾਰ ਕਿਤੇ ਤਾਂ ਉੱਠ ਪਾਓ, ਹੁਣ ਤਾਂ ਉੱਠ ਪਾਓ। ਹੁਣ ਤਾਂ ਸਿੱਧਾ ਧਰਮ ਨੂੰ ਹੱਥ ਪਾ ਲਿਆ, ਪਰ ਲੱਖ ਲਾਹਣਤ ਆ, ਲੱਖ ਲਾਹਣਤ ਆ ਇਹੋ ਜਿਹੇ ਸਾਡੇ ਕਮੇਟੀ ਵਾਲਿਆਂ ਦੇ ਜਿਨ੍ਹਾਂ ਨੇ ਇੱਕ ਵਾਰੀ ਉਫ ਨਹੀਂ ਕੀਤੀ, ਕਿਉਂਕਿ ਇਹਨਾਂ ਦੀ ਨੱਕ ਥੱਲੇ ਹੋ ਰਿਹਾ। ਉਹ ਅਮਰੀਕਾ ਦੇ ਇੱਕ ਪ੍ਰੈਸ ਰਿਪੋਰਟਰ ਨੇ ਲਿਖਿਆ ਨਾ ਵੀ ਚਿੱਟਾ ਅਫਗਾਨਿਸਤਾਨ ਤੋਂ ਚੱਲ ਕੇ ਸ਼੍ਰੋਮਣੀ ਕਮੇਟੀ ਦੇ ਥਰੂ, ਪੰਜਾਬ ਦੇ ਥਰੂ ਬੰਬੇ ਪਹੁੰਚਦਾ, ਬੰਬੇ ਤੋਂ ਵਰਲਡ ਲੈਵਲ ਤੇ ਪਹੁੰਚਦਾ। ਉਹਨੇ ਨਾਂ ਦਿੱਤੇ ਹੋਆ ਵਿੱਚ, ਆਪਾਂ ਨੂੰ ਪਤਾ ਵੀ ਮਜੀਠਾ ਚਿੱਟੇ ਦਾ ਸੌਦਾਗਰ ਆ। ਉਹ ਸਾਡੀ ਕਿਸਮਤ ਮਾੜੀ ਆ, ਕਿਸਮਤ ਐਡਾ ਤਕੜਾ ਸਾਡੇ ਕੋਲ ਸਿਧਾਂਤ ਅਸੀਂ ਪੜ੍ਹਿਆ ਹੀ ਨਹੀਂ ਕਦੀ। ਖਿਆਲ ਕਰ ਲਓ, ਧਿਆਨ ਦੇ ਨਾਲ ਸੁਣ ਲਿਓ। ਇੱਕੋ ਹੀ ਇੱਕ ਬਚਨ ਦਾ ਬਚਨ ਦਾ ਹੱਲ ਆ ਆਪਣੇ, ਮੂਲ ਪਚਾਸੀ ਜਿੰਦਾਬਾਦ। ਜਿੰਨਾ ਚਿਰ ਮੂਲ ਪਚਾਸੀ ਵਾਲੇ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਜਾਤੀਵਾਦ ਦਾ ਜਿਹੜਾ ਕਿੱਲਾ ਗੱਡਿਆ ਧੌਣਾ ਦੇ ਵਿੱਚ, ਇਹ ਨਹੀਂ ਆਪਾਂ ਕੱਢਦੇ, ਇਹ ਸਾਨੂੰ ਅੱਜ ਵੀ ਮਾਰਨਗੇ, ਕੱਲ ਵੀ ਮਾਰਨਗੇ, ਤੇ ਸਾਡੀ ਮੌਤ ਨਿਸ਼ਚਿਤ ਆ, ਹਰ ਹਾਲਤ 'ਚ ਨਿਸ਼ਚਿਤ ਆ। ਤੁਸੀਂ ਆ ਦੇਖ ਲਿਆ ਕਰੋਨਾ, ਕਰੋਨਾ ਦੀ ਆੜ ਥੱਲੇ ਕਿਸੇ ਨਾਲ ਤਰਸ ਕੀਤਾ ਇਹਨਾਂ ਨੇ?
ਕੀ ਉਹ ਚ ਹਿੰਦੂ ਦਾ ਪੰਜਾਬ ਦਾ ਬੱਚਾ ਨਹੀਂ ਮਰਿਆ? ਕੀ ਪਾਣੀ ਹਿੰਦੂ ਪੰਜਾਬ ਵਾਲੇ ਨੂੰ ਨਹੀਂ ਚਾਹੀਦਾ? ਸਾਨੂੰ ਹਮੇਸ਼ਾ ਲੜਾਇਆ ਇਹਨਾਂ ਨੇ ਜਾਤੀਵਾਦ ਦੇ ਨਾਂ ਤੇ ਆ। ਆ ਜਾਓ, ਆ ਤੁਲਸੀ ਵਰਗੇ, ਆ ਤੁਲਸੀ ਵਰਗੇ ਜਾਣ ਬੁੱਝ ਕੇ ਇਹੋ ਜਿਹੀ ਇਹਦੀ ਦੱਲੀ ਮਾਂ, ਇਹ ਦਲਾਲ ਲੋਕ ਸਾਡੇ ਇਤਿਹਾਸ ਨੂੰ ਮਤਿਹਾਸ ਕਰ ਰਹੇ ਆ। ਜਾਂ ਸਿੱਖ ਨੂੰ ਸਿੱਖ ਮਾਰੇ ਜਾਂ ਮਾਰੇ ਕਰਤਾਰ। ਸਿੱਖ ਨੇ ਜ਼ਿੰਦਗੀ 'ਚ ਨਹੀਂ ਕਿਤੇ ਹਾਰ ਮੰਨੀ। ਸਾਰਾ ਗੜ੍ਹੀ ਦੇਖ ਲਓ, ਨਵੰਬਰ ਜੂਨ ਚੁਰਾਸੀ ਦੇਖ ਲਓ, ਜਾਂ ਹੋਰ ਕਿਤੇ, ਜਾਂ ਕੱਲਾ ਕਿਤੇ ਸਿੱਖ ਕਿਰਪਾਨ ਲੈ ਕੇ ਡਟ ਗਿਆ, ਜੇ ਉਹਦੀ ਕਦੀ ਪਿੱਠ ਲੱਗੀ ਹੋਵੇ ਤਾਂ ਮੈਨੂੰ ਦੱਸ ਦਿਓ। ਹਾਰੇ ਕਿੱਦਾਂ ਆ? ਆ ਸਿੱਖੀ ਸਰੂਪ 'ਚ ਭੇੜੀਏ, ਉਹਨਾਂ ਨੂੰ ਪਤਾ ਸੀ ਆਰਐਸਐਸ ਨੂੰ ਇਸ ਚੀਜ਼ ਦਾ ਵੀ ਸਿੱਖ ਹਮੇਸ਼ਾ ਵਿਰੋਧ ਕਰਨਗੇ, ਵੀ ਇਹ ਸਿੱਧਾ ਸਾਡੇ ਜੂਲੇ ਥੱਲੇ ਨਹੀਂ। ਉਹਨਾਂ ਨੇ ਮਾਰ ਕੇ ਦੇਖ ਲੈ, ਉਹਨਾਂ ਨੇ ਗੋਲੀਆਂ ਮਾਰ ਲੀਆਂ, ਨਸ਼ੇ ਦੇ ਲਏ, ਪਰ ਇਹ ਫੇਰ ਬੀਏ ਫੇਰ ਉੱਠ ਪੈਂਦਾ ਇਦਾਂ ਦਾ ਆ। ਕਿਉਂਕਿ ਸੱਚੇ ਪਾਤਸ਼ਾਹ ਨੇ ਆਪ ਇਹਨਾਂ ਇਹਨਾਂ ਆਪਣਾ ਜਿਹੜੀ ਸਿੱਖੀ ਦਾ ਨੀਂਹ ਆ ਨਾ, ਉਹਦੇ ਵਿੱਚ ਆਪਣੇ ਬੱਚਿਆਂ ਦਾ ਖੂਨ ਪਾਇਆ, ਬੱਚਿਆਂ ਦਾ। ਬੜੀ ਵੱਡੀ ਪਾਵਰ ਹੈ ਇਸ ਖੂਨ ਦੇ ਵਿੱਚ। ਸਾਨੂੰ ਮਾਰਨ ਵਾਲੇ ਆ ਸਿੱਖੀ ਸਰੂਪ ਚ ਭੇੜੀਏ ਆ। ਸਾਡੇ ਇਹਨਾਂ ਬਾਬਿਆਂ ਦੇ ਥਰੂ ਐਦਾਂ ਦੇ ਆ ਚਿਹਰੇ ਦੇ ਕੇ ਸਾਡੇ ਜਿੰਨੇ ਇਤਿਹਾਸਕ ਸਰੋਤ ਸੀ ਸਾਰੇ ਖਤਮ ਕਰ ਦਿੱਤੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੇ ਸਿੱਖੀ ਸਰੂਪ ਜਿਹੜੇ ਭੇੜੀਏ ਆ ਤੁਲਸੀ ਵਰਗੇ, ਇਹ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਹੀ ਪਲਾਂਟ ਕੀਤੇ ਆ। ਕੇਪੀਐਸ ਗਿੱਲ ਦੇ ਨਾਲ ਸੱਜਾ ਹੱਥ ਬਣ ਕੇ ਵਿਚਰਿਆ। ਸਾਡੇ ਕਤਲਾਂ ਦਾ ਵੀ ਜ਼ਿੰਮੇਵਾਰ ਇਹ ਆ। ਇਹ ਕਤਲ ਕਰਵਾ ਕੇ ਮੁੜ ਕੇ ਸਿੱਧ ਪਾਉਂਦਾ ਸੀ, ਅੱਜ ਤੱਕ ਕਿਸੇ ਪੁਲਿਸ ਵਾਲੇ ਨੂੰ ਸਜ਼ਾ ਨਹੀਂ ਕਹਿੰਦਾ ਹੋਣ ਦਊਂਗਾ। ਇਹ ਆ ਤੁਲਸੀ ਵਕੀਲ। ਬਦਕਿਸਮਤੀ ਆ ਸਾਡਿਆਂ ਨੇ ਫੇਰ ਇਹਨੂੰ ਪੰਜਾਹ ਲੱਖ ਨੂੰ ਕਰ ਲਿਆ। ਮੈਂ ਫੇਰ ਕਿਤੇ ਦੱਸੂ, ਦੁੱਖ ਹੁੰਦਾ ਇਹਨਾਂ ਚੀਜ਼ਾਂ ਤੇ। ਮੇਰੇ ਪਿੱਟਣ ਦੇ ਬਾਵਜੂਦ ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕੀ। ਉਹ ਮੈਂ ਕਿਹਾ ਤੁਲਸੀ ਹੈ, ਉਹ ਇਹ ਤਾਂ ਦੱਲਾ ਆ ਸਰਕਾਰ ਦਾ। ਬਾਈ ਫੇਸ ਬਾਈ ਫੇਸ ਐਡਾ ਤਕੜਾ ਮੌਕੇ ਤੇ ਬਾਈ ਲੱਖੀਆ ਸਤਨਾਮ ਸਿੰਘ ਫੜਿਆ ਗਿਆ, ਉਹਦਾ ਕੇਸ ਇਹ ਹਾਰਿਆ ਸਾਡੇ ਤੋਂ ਨਾਭੇ ਜੇਲ੍ਹ ਦੇ ਵਿੱਚ। ਨਹੀਂ ਤਾਂ ਇਹਨੂੰ ਪੁੱਛ ਲਿਓ, ਅੱਜ ਵੀ ਜੀਂਦੇ ਆ ਬਾਬਾ ਗੁਰਦੇਵ ਸਿੰਘ ਹੁਣੀ, ਨਿਹੰਗ ਸਿੰਘ ਫੌਜਾਂ, ਉਹਨਾਂ ਦੇ ਕੇਸ ਦੇ ਵਿੱਚ ਲਾਲੇ ਜਸਵੀਰ ਸਿੰਘ ਹਰੀਆਂ ਵੇਲਾਂ ਲਾਲੀ ਨਹੀਂ ਸੀ, ਉਹਨਾਂ ਦੇ ਭੂਆ ਜੀ ਦੇ ਪੁੱਤ ਸੀਗੇ, ਉਹਦੇ ਕੇਸ ਦੇ ਵਿੱਚ ਵੀ ਇਹ ਦਲਾਲ ਬਣ ਕੇ ਆਉਂਦਾ ਸੀ। ਕਿੱਥੇ ਕਿੱਥੇ ਨਹੀਂ ਇਹ ਭੁਗਤੇ ਆ ਖਾੜਕੂਆਂ ਦੇ ਖਿਲਾਫ। ਸਾਨੂੰ ਮਾਰਿਆ ਹੀ ਆਪਣੇ, ਸਾਨੂੰ ਤਾਂ ਅੱਤਵਾਦੀ ਕਹਿ ਕੇ ਬਦਨਾਮ ਕਰ ਦਿੱਤਾ ਬਾਕੀ ਸਾਰੀ ਸਟੇਟ ਦੇ ਵਿੱਚ। ਅਸੀਂ ਸੱਤਵਾਦੀ ਸੀ, ਨਾ ਮੈਂ ਅੱਜ ਅੱਤਵਾਦੀ, ਨਾ ਮੈਂ ਉਦੋਂ ਅੱਤਵਾਦੀ ਸੀ। ਅੱਤਵਾਦੀ ਆ ਸਰਕਾਰਾਂ ਸਾਡੇ ਇਤਿਹਾਸ ਨੂੰ ਮਤਿਹਾਸ ਕਰਦੀਆਂ ਆ। ਪੰਜ ਜਿਹੜੇ ਪਰਿਵਾਰ ਆ ਨਾ, ਇਹਨਾਂ ਨੇ ਗਲਬਾ ਪਾਇਆ ਆ। ਭਾਰਤ ਨੇ ਜਿਹੜਾ ਭਾਰਤ ਆ ਸੈਂਟਰ ਸਰਕਾਰ ਆ, ਉਹਨਾਂ ਨੇ ਠੇਕਾ ਦਿੱਤਾ ਆ ਵੀ ਸਿੱਖਾਂ ਨੂੰ ਤੁਸੀਂ ਉੱਠਣ ਨਹੀਂ ਦੇਣਾ, ਚਾਹੇ ਗੋਲੀਆਂ ਮਾਰੋ, ਚਾਹੇ ਇਹਨਾਂ ਦੇ ਕਤਲ ਕਰੋ, ਚਾਹੇ ਨਸ਼ੇ ਦਿਓ, ਜੋ ਮਰਜ਼ੀ ਕਰੋ, ਪਰ ਤੁਸੀਂ ਇਹਨਾਂ ਨੂੰ ਦੱਬ ਕੇ ਰੱਖਣਾ, ਇਹ ਆਪਣੀ ਆਵਾਜ਼ ਨਾ ਬੁਲੰਦ ਕਰ ਦੇਣ। ਆ ਜਾਓ ਮੂਲ ਪਚਾਸੀ ਵਾਲੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਈਏ। ਕੱਲੇ ਕੱਲੇ ਜੁੱਤੀਆਂ ਖਾਣ ਨੂੰ ਬਹੁਤ ਚੰਗਾ ਆ। ਜਿੱਤ ਹਾਸਲ ਆ, ਸਾਡੇ ਪੈਰ ਚੁੰਮ ਰਹੀ ਆ ਜਿੱਤ, ਪਰ ਜਿੱਤ ਉਦਣ ਆ ਜਿੱਦਣ ਮੂਲ ਪਚਾਸੀ ਜਾਤੀਵਾਦ ਦਾ ਕਿੱਲਾ ਧੌਣ ਚੋਂ ਕੱਢ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ। ਕੌਮ ਨੂੰ ਫਤਿਹ ਪ੍ਰਵਾਨ ਹੋਵੇ। ਆ ਤੁਲਸੀ ਭੇੜੀਏ ਤੋਂ ਸਾਵਧਾਨ। ਆ ਦੇਖੋ ਸਾਡੇ ਇਤਿਹਾਸ ਨੂੰ ਮਿਥਿਹਾਸ ਕਿੱਦਾਂ ਕਰ ਰਹੇ ਆ। ਆ ਲਓ ਜੀ, ਨਵਾਂ ਘਰ ਆ। ਆ ਤੁਲਸੀ ਆ, ਕੇਟੀਸੀ ਕੇਟੀਸੀ ਤੁਲਸੀ ਆ, ਵਕੀਲ ਆ ਬਹੁਤ ਵੱਡਾ ਆਪਣੇ ਆਪ ਨੂੰ।
ਇਹਦੀ ਮਾਂ ਦਾ ਕਾਰਾ ਰਮਾਇਣ ਆਫ ਗੁਰੂ ਗੋਬਿੰਦ ਸਿੰਘ, ਚੰਗੀ ਤਰ੍ਹਾਂ ਪੜ੍ਹ ਲਿਓ। ਆ ਸਾਰਾ ਕੁਛ ਆ, ਨਾਲ ਖੜਾ ਆ, ਨਾਲ ਇਹਦੀ ਮਾਂ ਖੜੀ ਆ। ਲੈ ਹੁਣ ਇਹਦੇ ਬਾਰੇ ਸੁਣ ਲਓ। ਇਹ ਗੰਦਾ ਖੂਨ ਇਹ ਅੱਜ ਦਾ ਨਹੀਂ, ਇਹ ਪਚਾਸੀ ਤੋਂ ਹੀ ਇਹ ਗੰਦੇ ਖੂਨ।